ਜੈਤਸਰੀ ਮਹੱਲਾ ਪੰਜਵਾਂ ਵਾਰ ਸਲੋਕਾ ਨਾਲਿ। ਇੱਕ ਓਅੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ। ਆਦਿ ਪੂਰਨ ਮੱਧ ਪੂਰਨ ਅੰਤਿ ਪੂਰਨ ਪਰਮੇਸਰੋ। ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਘ ਨਾਸਨ ਜਗਦੀਸ਼ਰੋ। ਪੇਖਨ ਸੁਨਨ ਸੁਨਾਵਨੋ ਮਨ ਮੈ ਦ੍ਰਿੜੀਏ ਸਾਚ। ਪੂਰ ਰਹਿਓ ਸਰਬਤਰ ਮੈਂ ਨਾਨਕ ਹਰਿ ਰੰਗ ਰਾਚ। ਪਉੜੀ। ਹਰਿ ਏਕ ਨਿਰੰਜਨ ਗਾਈਏ ਸਭ ਅੰਤਰ ਸੋਈ। ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋ ਹੋਈ। ਖਿਨ ਮੈ ਥਾਪਿ ਥਾਪਦਾ ਤਿਸ ਬਿਨ ਨਹੀਂ ਕੋਈ। ਖੰਡ ਬ੍ਰਹਮੰਡ ਪਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਸ਼ਲੋਕ। ਰਚਿੰਤ ਜੀ ਰਚਨਾ ਮਾਤ ਗਰਭ ਅਸਥਾਵਨੰ। ਸਾਸ ਸਾਸ ਸਿਮਰੰਤ ਨਾਨਕ ਮਹਾ ਅਗਨ ਨਾ ਬਿਨਾਸਨੰ। ਮੁਖ ਤਲੇ ਪੈਰ ਉਪਰੇ ਵਸੰਦੋ ਕੁਹਥੜੇ ਥਾਇ। ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੇ ਜਿਸ ਦੇ ਨਾਇ। ਪਉੜੀ। ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਊਰਧ ਮੁਖ ਕੁਚੀਲ ਬਿਕਲ ਨਰਕ ਘੋਰ ਗੁਬਾਰ। ਹਰਿ ਸਿਮਰਤ ਤੂੰ ਨਾ ਜਲੈ ਮਨ ਤਨ ਉਰ ਧਾਰ। ਬਿਖਮ ਥਾਨੋ ਜਿਨ ਰਖਿਆ ਤਿਸ ਤਿਲ ਨਾ ਵਿਸਾਰ। ਪ੍ਰਭ ਬਿਸਰਤ ਸੁਖ ਕਦੇ ਨਾਹਿ ਜਾਸੇ ਜਨਮ ਹਾਰ। ਸ਼ਲੋਕ। ਮਨ ਇੱਛਾ ਦਾਨ ਕਰਣੰ ਸਰਬਤਰ ਆਸਾ ਪੂਰਨੈ ਖੰਡਣੰ ਕਲ ਕਲੇਸ਼ੈ। ਪ੍ਰਭ ਸਿਮਰ ਨਾਨਕ ਨਹਿ ਦੂਰਣੈ। ਹਬ ਰੰਗ ਮਾਣੈ ਜਿਸ ਸੰਗ ਤੇ ਸਿਉ ਲਾਈਏ ਨੇਹੁ। ਸੋ ਸਹੁ ਬਿੰਦ ਨਾ ਵਿਸਰੋ ਨਾਨਕ ਜਿਨ ਸੁੰਦਰ ਰਚਿਆ ਦੇਹੁ। ਪਉੜੀ। ਜੀਉ ਪ੍ਰਾਨ ਧਨ ਧਨ ਦੀਆ ਦੀਨੇ ਰਸ ਭੋਗ। ਗ੍ਰਹਿ ਮੰਦਰ ਰਥ ਅਸ ਦੀਏ ਰਚ ਭਲੇ ਸੰਜੋਗ। ਸੁਨ ਬਨਿਤਾ ਸਾਜਨ ਸੇਵਕ ਦੀਏ ਪ੍ਰਭ ਦੇਵਨ ਜੋਗ। ਹਰਿ ਸਿਮਰਤ ਤਨ ਮਨ ਹਰਿਆ ਲਹਿ ਜਾਏ ਵਿਜੋਗ। ਸਾਧ ਸੰਗ ਹਰਿ ਗੁਣ ਰਵੋ ਬਿਨਸੇ ਸਭ ਰੋਗ। ਸ਼ਲੋਕ। ਕੁਟੰਬ ਜਤਨ ਕਰਣੰ ਮਾਇਆ ਅਨੇਕ ਉਦਮੈ। ਹਰਿ ਭਗਤ ਭਾਵ ਹੀਣੰ ਨਾਨਕ ਪ੍ਰਭ ਬਿਸਰਤ ਤੇ ਪ੍ਰੇਤੈ। ਟੁੱਟੜੀਆ ਸਭ ਪ੍ਰੀਤ ਜੋ ਲਾਈ ਬਿਅਨ ਸਿਉ ਨਾਨਕ ਸੱਚੀ ਰੀਤ ਛਾਈ ਸੇਤੀ ਰਤਿਆ। ਪਉੜੀ। ਜਿਸ ਬਿਸਰਤ ਧਨ ਭਸਮ ਹੋਏ ਕਹਤੇ ਸਭ ਪ੍ਰੇਤ। ਖਿਨ ਗ੍ਰਹਿ ਮੈਂ ਬਸਨ ਨ ਦੇਵਈ ਜਿਨ ਕੋ ਸੋਈ ਹੇਤ।
ਕਰ ਅਨਰਥ ਦਰਬ ਸੰਚਿਆ ਸੋ ਕਾਰਜ ਕੇਤ। ਜੈਸਾ ਬੀਜੇ ਸੋ ਲੁਣੇ ਕਰਮ ਇਹੋ ਖੇਤ। ਕਿਰਤ ਘਣਾ ਹਰਿ ਵਿਸਰਿਆ ਜੋਨੀ ਪਰਮੇਤ। ਸ਼ਲੋਕ। ਕੋਟਿ ਦਾਨ ਇਸਨਾਨੰ ਅਨਿਕ ਸੋਧਨ ਪਿਤ੍ਰ ਤੈ। ਉਚਰੰਤ ਨਾਨਕ ਹਰਿ ਹਰਿ ਰਸਨਾ ਸਰਬ ਪਾਪ ਬਿਮੁਚਤੇ। ਈਦਣ ਕਿਤੂਮ ਘਣਾ ਭੋਰੀ ਦਿਤੀਮ ਪਾਹੇ। ਮਨ ਵਸੰਦੜੋ ਸਚ ਸਹੋ ਨਾਨਕ ਹੱਬੇ ਦੁਖੜੇ ਉਲਾਹੇ। ਪਉੜੀ। ਕੋਟ ਅਗਾਹ ਸਭ ਨਾਸ ਹੋਏ ਸਿਮਰਤ ਹਰਿ ਨਾਉ। ਮਨ ਚਿੰਦੇ ਫਲ ਪਾਈਏ ਹਰਿ ਕੇ ਗੁਣ ਗਾਓ। ਜਨਮ ਮਰਨ ਭੈ ਕਟੀਏ ਨਿਹਚਲ ਸਚ ਥਾਉ। ਪੂਰਬ ਹੋਵੇ ਲਿਖਿਆ ਹਰਿ ਚਰਨ ਸਮਾਉ। ਕਰ ਕਿਰਪਾ ਪ੍ਰਭ ਰਾਖ ਲੇਹੁ ਨਾਨਕ ਬਲ ਜਾਉ। ਸ਼ਲੋਕ। ਗ੍ਰਹਿ ਰਚਨਾ ਅਪਾਰੰ ਮਨ ਬਿਲਾਸ ਸੁਆਦੰ ਰਸੈ। ਕਦਾਚ ਨਹਿ ਸਿਮਰੰਤ ਨਾਨਕ ਤੇ ਜੰਤ ਬਿਸਟਾ ਕਿਰਮਹਿ। ਮੁਚ ਅਡੰਬਰ ਹਬ ਕਹਿ ਮੰਝ ਮੁਹੱਬਤ ਨੇਹ। ਸੋ ਸਾਈ ਜੈ ਵਿਸਰੇ ਨਾਨਕ ਸੋ ਧਨ ਖੇਹ। ਪਉੜੀ। ਸੁੰਦਰ ਸੇਜ ਅਨੇਕ ਸੁਖ ਰਸ ਭੋਗਣ ਪੂਰੇ। ਗ੍ਰਹਿ ਸੋਇਨ ਚੰਦਨ ਸੁਗੰਧ ਲਾਏ ਮੋਤੀ ਹੀਰੇ। ਮਨ ਇੱਛੇ ਸੁਖ ਮਾਣਦਾ ਕਿਛ ਨਾਹਿ ਵਿਸੂਰੇ। ਸੋ ਪ੍ਰਭ ਚਿਤਿ ਨ ਆਵਈ ਵਿਸਟਾ ਕੇ ਕੀਰੇ। ਬਿਨ ਹਰਿ ਨਾਮ ਨ ਸ਼ਾਂਤ ਹੋਏ ਕਿਤ ਬਿਧ ਮਨ ਧੀਰੇ। ਸ਼ਲੋਕ। ਚਰਨ ਕਮਲ ਬਿਰਹੂੰ ਖੋਜੰਤ ਬੈਰਾਗੀ ਦਹਿ ਦਿਸੇ। ਤਿਆਗੰਤ ਕਪਟ ਰੂਪ ਮਾਇਆ। ਨਾਨਕ ਅਨੰਦ ਰੂਪ ਸਾਧ ਸੰਗਮੈ। ਮਨ ਛਾਈ ਮੁਖ ਉਚਰਾ ਵਤਾ ਹੱਬੇ ਲੋਅ। ਨਾਨਕ ਹੱਬ ਅਡੰਬਰ ਕੂੜਿਆ ਸੁਣ ਜੀਵਾ ਸੱਚ ਸੱਚੀ ਸੋਇ। ਪਉੜੀ। ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿਨਾ। ਜਾਤ ਨ ਪਤ ਨ ਆਦਰੋ ਉਦਿਆਨ ਪਰਮਿਨਾ। ਮਿੱਤਰ ਨ ਇਠ ਧਨ ਰੂਪ ਹੀਣ ਕਿਛ ਸਾਕ ਨ ਸਿਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰਿ ਨਾਮ ਮਨ ਭਿੰਨਾ। ਤਿਸ ਕੀ ਧੂੜ ਮਨ ਉਧਰੇ ਪ੍ਰਭ ਹੋਏ ਸੁਪਰਸੰਨਾ। ਸ਼ਲੋਕ। ਅਨਿਕ ਲੀਲਾ ਰਾਜ ਰਸ ਰੂਪੰ ਛਤਰ ਚਮਰ ਤਖਤ ਆਸਨੰ। ਰਚੰਤ ਮੂੜ ਅਗਿਆਨ ਅੰਧੈ ਨਾਨਕ ਸੁਪਨ ਮਨੋਰਥ ਮਾਇਆ। ਸੁਪਨੇ ਹੱਬ ਰੰਗ ਮਾਣਿਆ ਮਿੱਠਾ ਲਗੜਾ ਮੋਹ। ਨਾਨਕ ਨਾਮ ਵਿਹੂਣੀਆ ਸੁੰਦਰ ਮਾਇਆ ਧਰੋਹ। ਪਉੜੀ। ਸੁਪਨੇ ਸੇਤੀ ਚਿਤਿ ਮੂਰਖ ਲਾਇਆ। ਬਿਸਰੇ ਰਾਜ ਰਸ ਭੋਗ ਭਾਗਤ ਪਖਲਾਇਆ। ਆਜਾ ਗਈ ਵਿਹਾਏ ਧੰਦੇ ਧਾਇਆ। ਪੂਰਨ ਭਏ ਨ ਕਾਮ ਮੋਹਿਆ ਮਾਇਆ।
ਕਿਆ ਵਿਚਾਰਾ ਜੰਤ ਜਾਂ ਆਪ ਭੁਲਾਇਆ। ਸ਼ਲੋਕ। ਬਸੰਤ ਸਵਰਗ ਲੋਕੈ ਜਿਤਤੇ ਪ੍ਰਿਥਵੀ ਨਵ ਖੰਡਣੈ। ਬਿਸਰੰਤ ਹਰਿ ਗੋਪਾਲੇ ਨਾਨਕ ਤੇ ਪ੍ਰਾਣੀ ਉਦਿਆਨ ਭਰਮਣੈ। ਕਉਤਕ ਕੋਟ ਤਮਾਸਿਆ ਚਿਤ ਨ ਆਵਸ ਨਾਉ। ਨਾਨਕ ਕੌੜੀ ਨਰਕ ਬਰਾਬਰੇ ਊਜੜ ਸੋਈ ਥਾਉ। ਪਉੜੀ। ਮਹਾ ਭਿਆਨ ਉਦਿਆਨ ਨਗਰ ਕਰ ਅਮਾਨਿਆ। ਝੂਠ ਸਮਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰੇ ਦੀਵਾਨਿਆ। ਸਿਰ ਲੱਗਾ ਜਮ ਡੰਡ ਤਾਂ ਪਛੋਤਾਨਿਆ। ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ। ਸ਼ਲੋਕ। ਰਾਜ ਕਪਟੰ ਰੂਪ ਕਪਟੰ ਧਨ ਕਪਟੰ ਕੁਲ ਗਰਬਤੈ। ਸੰਚੰਤ ਬਿਖਿਆ ਛਲੰ ਛਿਦਰੰ ਨਾਨਕ ਬਿਨ ਹਰਿ ਸੰਗ ਨ ਚਾਲਤੇ। ਭਿਖੰਦੜੋ ਕੀ ਭੁੱਲ ਤੁਮਾ ਦਿਸਮ ਸੋਹਣਾ ਅੱਡ ਨ ਲਹੰਦੜੋ ਮੁੱਲ ਨਾਨਕ ਸਾਥ ਨ ਜੁਲਈ ਮਾਇਆ। ਪਉੜੀ। ਚਲਦਿਆਂ ਨਾਲ ਨ ਚੱਲੇ ਸੋ ਕਿਉ ਸੰਝੀਏ। ਤਿਸ ਕਾ ਕਹੋ ਕਿਆ ਜਤਨ ਜਿਸ ਤੇ ਵੰਝੀਏ। ਹਰਿ ਬਿਸਰੀਏ ਕਿਉ ਤ੍ਰਿਪਤਿ ਆਵੇ ਨਾ ਮਨ ਰੰਝੀਏ। ਪ੍ਰਭੂ ਛੋਡਿ ਅਨ ਲਾਗੇ ਨਰਕ ਸਮੰਝੀਏ। ਹੋ ਕਿਰਪਾਲ ਦਿਆਲ ਨਾਨਕ ਭਉ ਭੰਜੀਏ। ਸ਼ਲੋਕ। ਨਚ ਰਾਜ ਸੁਖ ਮਿਸ਼ਟੰ ਨਚ ਭੋਗ ਰਸ ਮਿਸ਼ਟੰ ਨਚ ਮਿਸ਼ਟੰ ਸੁਖ ਮਾਇਆ। ਮਿਸ਼ਟੰ ਸਾਧ ਸੰਗ ਹਰਿ ਨਾਨਕ ਦਾਸ ਮਿਸ਼ਟੰ ਪ੍ਰਭ ਦਰਸ਼ਨੰ। ਲਗੜਾ ਸੋ ਨੇਹੁ ਮਨ ਮਝਾਹੂ ਰਤਿਆ ਵਿਦੜੋ ਸੱਚ ਥੋਕ ਨਾਨਕ ਮਿਠੜਾ ਸੋ ਧਣੀ। ਪਉੜੀ। ਹਰਿ ਬਿਨ ਕਛੂ ਨ ਲਾਗਈ ਭਗਤਨ ਕੋ ਮੀਠਾ। ਆਨ ਸੁਆਦ ਸਭ ਫੀਕਿਆ ਕਰ ਨਿਰਨਉ ਡੀਠਾ। ਅਗਿਆਨ ਭਰਮ ਦੁਖ ਕਟਿਆ ਗੁਰ ਭਏ ਬਸੀਠਾ। ਚਰਨ ਕਮਲ ਮਨ ਬੇਧਿਆ ਜਿਉ ਰੰਗ ਮਜੀਠਾ। ਜਿਉ ਪ੍ਰਾਣ ਧਨ ਮਨ ਪ੍ਰਭੂ ਬਿਨਸੇ ਸਭ ਝੂਠਾ। ਸ਼ਲੋਕ। ਤਿਅਕਤ ਜਲੰਗ ਨਹਿ ਜੀਵ ਮੀਨੰਗ ਨਹਿ ਤਿਆਗ ਚਾਤ੍ਰਿਕ ਮੇਘ ਮੰਡਲੈ। ਬਾਣ ਬੇਦੰਚ ਕੁਰੰਕ ਨਾਦੰਗ ਅਲ ਬੰਧਨ ਕੁਸਮ ਬਾਸਨੈ। ਚਰਨ ਕਮਲ ਰਚੰਤ ਸਨੈ ਨਾਨਕ ਆਨ ਨ ਰੁਚਤੇ। ਮੁਖ ਦਿਖਾਊ ਪਲਕ ਛੱਡ ਆਨ ਨ ਦੇਹੂ ਚਿੱਤ। ਜੀਵਨ ਸੰਗਮ ਤਿਸ ਧਣੀ ਹਰਿ ਨਾਨਕ ਸੰਤਾ ਮਿੱਤ। ਪਉੜੀ। ਜਿਉ ਮਛਲੀ ਬਿਨ ਪਾਣੀਏ ਕਿਉ ਜੀਵਨ ਪਾਵੇ। ਬੂੰਦ ਵਿਹੂਣਾ ਚਾਤ੍ਰਿਕੋ ਕਿਉ ਕਰ ਤ੍ਰਿਪਤਾਵੇ। ਨਾਦ ਕੁਰੰਕੈ ਬੇਧਿਆ ਸਨਮੁਖ ਉਠ ਧਾਵੇ। ਭੰਵਰ ਲੋਭੀ ਕੁਸਮ ਬਾਸ ਕਾ ਮਿਲ ਆਪ ਬੰਧਾਵੇ। ਤਿਉ ਸੰਤ ਜਨਾ ਹਰਿ ਪ੍ਰੀਤ ਹੈ ਦੇਖ ਦਰਸ ਅਘਾਵੇ। ਸ਼ਲੋਕ। ਚਿਤਵੰਤ ਸ਼ਲੋਕ। ਚਿਤਵੰਤ ਚਰਨ ਕਮਲੰ ਸਾਸ ਸਾਸ ਅਰਾਧਨੈ। ਨਹਿ ਬਿਸਰੰਤ ਨਾਮ ਅਚੁੱਤ ਨਾਨਕ ਆਸ ਪੂਰਨ ਪਰਮੇਸ਼ਰੈ। ਸੀਤੜਾ ਮਨ ਮੰਝਾਏ ਪਲਕ ਨ ਥੀਵੇ ਬਾਹਰਾ। ਨਾਨਕ ਆਸੜੀ ਨਿਭਾਏ ਸਦਾ ਭਿਖੰਦੋ ਸੱਚ ਧਣੀ। ਪਉੜੀ। ਆਸਾਵੰਤੀ ਆਸ ਗੁਸਾਈ ਪੂਰੀਏ। ਮਿਲ ਗੋਪਾਲ ਗੋਬਿੰਦ ਨ ਕਬਹੂ ਝੂਰੀਏ। ਦੇਹੁ ਦਰਸ ਮਨ ਚਾਉ ਲਹਿ ਜਾਏ ਵਿਸੂਰੀਏ। ਹੋਏ ਪਵਿੱਤਰ ਸਰੀਰ ਚਰਨਾ ਧੂਰੀਏ। ਪਾਰਬ੍ਰਹਮ ਗੁਰਦੇਵ ਸਦਾ ਹਜੂਰੀਏ। ਸ਼ਲੋਕ। ਰਸਨਾ ਉਚਰੰਤ ਨਾਮੰ ਸਰਵਣੰ ਸੁਨੰਤ ਸ਼ਬਦ ਅੰਮ੍ਰਿਤੈ। ਨਾਨਕ ਤਿਨ ਸਦ ਬਲਿਹਾਰਣੰ ਜਿਨਾ ਧਿਆਨ ਪਾਰਬ੍ਰਹਮਣੈ। ਹਰਿ ਕੁੜਾਵੇ ਕਮ ਇਕਸ ਸਾਈ ਬਾਹਰੇ। ਨਾਨਕ ਸੇਈ ਧੰਨ ਜਿਨਾ ਪਿਰਹੜੀ ਸੱਚ ਸਿਉ। ਪਉੜੀ। ਸਦ ਬਲਿਹਾਰੇ ਤਿਨਾ ਜੇ ਸੁਨਤੇ ਹਰਿ ਕਥਾ। ਪੂਰੇ ਤੇ ਪ੍ਰਧਾਨ ਨਿਵਾਵੇ ਪ੍ਰਭ ਮਥਾ। ਹਰਿ ਜਸ ਲੇਹਿ ਬੇਅੰਤ ਸੋਹੇ ਸੇ ਹੱਥਾ। ਚਰਨ ਪੁਨੀਤ ਪਵਿੱਤਰ ਚਾਲੇ ਪ੍ਰਭ ਪਥਾ। ਸੰਤਾ ਸੰਗ ਉਧਾਰ ਸਗਲਾ ਦੁਖ ਲਥਾ। ਸ਼ਲੋਕ। ਭਾਵੀ ਉਦੋਤ ਕਰਣੰ ਹਰਿ ਰਮਣੰ ਸੰਜੋਗ ਪੂਰਨੇ ਗੋਪਾਲ। ਦਰਸ ਭੇਟੰ ਸਫਲ ਨਾਨਕ ਸੋ ਮੂਹੂਰਤੈ। ਕੀਮ ਨ ਸਕਾ ਭਾਏ ਸੁਖ ਮਿਤੀ ਹੂੰ ਬਾਹਰੇ। ਨਾਨਕ ਸਾਹ ਵੇਲੜੀ ਪਰਵਾਣ ਜਿਤੁ ਮਿਲੰਦੜੋ ਮਾ ਪਿਰੀ। ਪਉੜੀ। ਸਾਹ ਵੇਲਾ ਕਹੋ ਕੌਣ ਹੈ ਜਿਤੁ ਪ੍ਰਭ ਕਉ ਪਾਈ। ਸੋ ਮੂਰਤ ਭਲਾ ਸੰਜੋਗ ਹੈ ਜਿਤੁ ਮਿਲੇ ਗੁਸਾਈ। ਆਠ ਪਹਿਰ ਹਰਿ ਧਿਆਏ ਕੈ ਮਨ ਇੱਛ ਪੁਜਾਈ। ਵੱਡੇ ਭਾਗ ਸਤਿ ਸੰਗ ਹੋਏ ਨਿਵ ਲਾਗਾ ਪਾਈ। ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ। ਸ਼ਲੋਕ। ਪਤਿਤ ਪੁਨੀਤ ਗੋਬਿੰਦੇ ਸਰਬ ਦੋਖ ਨਿਵਾਰਣੇ। ਸਰਣ ਸੂਰ ਭਗਵਾਨੇ ਜਪੰਤ ਨਾਨਕ ਹਰਿ ਹਰਿ ਹਰੇ। ਛੱਡਿਓ ਹੱਬ ਆਪ ਲਗੜੋ ਚਰਣਾ ਪਾਸ। ਨਠੜੋ ਦੁਖ ਤਾਪ ਨਾਨਕ ਪ੍ਰਭ ਭਿਖੰਦਿਆ। ਪਉੜੀ। ਮੇਲ ਲਿਓ ਦਿਆਲ ਢਹਿ ਪਏ ਦੁਆਰਿਆ। ਰਖ ਲਿਓ ਦੀਨ ਦਿਆਲ ਭਰਮਤ ਬਹੁ ਹਾਰਿਆ। ਭਗਤ ਵਛਲ ਤੇਰਾ ਬਿਰਦ ਹਰਿ ਪਤਿਤ ਉਧਾਰਿਆ। ਤੁਝ ਬਿਨ ਨਾਹੀ ਕੋਇ ਬਿਨਉ ਮੋਹਿ ਸਾਰਿਆ। ਕਰ ਗਹਿ ਲੇਹੁ ਦਿਆਲ ਸਾਗਰ ਸੰਸਾਰਿਆ। ਸ਼ਲੋਕ। ਸੰਤ ਉਧਰਣ ਦਿਆਲੰ ਆਸਰੰ ਗੋਪਾਲ ਕੀਰਤਨੈ। ਨਿਰਮਲੰ ਸੰਤ ਸੰਘੇਣ ਓਟ ਨਾਨਕ ਪਰਮੇਸ਼ਰੋ। ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿਟਈ ਘਾਮ। ਸੀਤਲ ਥੀਵੇ ਨਾਨਕਾ ਜਪੰਦੜੋ ਹਰਿ ਨਾਮ। ਪਉੜੀ।
ਚਰਨ ਕਮਲ ਕੀ ਓਟ ਉਧਰੇ ਸਗਲ ਜਨ। ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ। ਤੋਟ ਨ ਆਵੇ ਮੂਲ ਸੰਚਿਆ ਨਾਮ ਧਨ। ਸੰਤਾ ਸੰਤ ਜਨਾ ਸਿਉ ਸੰਗ ਪਾਈਏ ਵੱਡੇ ਪੁੰਨ। ਆਠ ਪਹਿਰ ਹਰਿ ਧਿਆਏ ਹਰਿ ਜਸ ਨਿਤ ਸੁਨ। ਸ਼ਲੋਕ। ਦਇਆ ਕਰਣੰ ਦੁਖ ਹਰਣੰ ਉਚਰਣੰ ਨਾਮ ਕੀਰਤਨੈ। ਦਿਆਲ ਪੁਰਖ ਭਗਵਾਨੇ ਨਾਨਕ ਲਿਪਤ ਨ ਮਾਇਆ। ਭਾਏ ਬਲੰਦੜੀ ਬੁਝ ਗਈ ਰਖੰਦੜੋ ਪ੍ਰਭ ਆਪ। ਜਿਨ ਉਪਾਈ ਮੇਦਨੀ ਨਾਨਕ ਸੋ ਪ੍ਰਭ ਜਾਪ। ਪਉੜੀ। ਜਾਂ ਪ੍ਰਭ ਭਏ ਦਿਆਲ ਤਾਂ ਨਾ ਵਿਆਪੇ ਮਾਇਆ। ਕੋਟ ਅਘਾ ਗਏ ਨਾਸ ਹਰਿ ਇਕ ਧਿਆਇਆ। ਨਿਰਮਲ ਭਏ ਸਰੀਰ ਜਨ ਧੂਰੀ ਨਾਇਆ। ਮਨ ਤਨ ਭਏ ਸੰਤੋਖ ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ ਕੁਲ ਸਬਾਇਆ। ਸ਼ਲੋਕ। ਗੁਰ ਗੋਬਿੰਦ ਗੋਪਾਲ ਗੁਰ ਗੁਰ ਪੂਰਨ ਨਾਰਾਇਣੈ। ਗੁਰ ਦਿਆਲ ਸਮਰੱਥ ਗੁਰ ਗੁਰ ਨਾਨਕ ਪਤਿਤ ਉਧਾਰਣੈ। ਭਉਜਲ ਬਿਖਮ ਅਸਗਾਹੋ ਗੁਰ ਬੋਹਿਥੇ ਤਾਰਿਅਮ। ਨਾਨਕ ਪੂਰ ਕਰਮ ਸਤਿਗੁਰ ਚਰਣੀ ਲੱਗਿਆ। ਪਉੜੀ। ਧੰਨ ਧੰਨ ਗੁਰਦੇਵ ਜਿਸ ਸੰਗ ਹਰਿ ਜਪੇ। ਗੁਰ ਕਿਰਪਾਲ ਜਬ ਭਏ ਤੈ ਅਵਗੁਣ ਸਭ ਛਪੇ। ਪਾਰਬ੍ਰਹਮ ਗੁਰਦੇਵ ਨੀਚੋਂ ਊਚ ਥਪੇ। ਕਾਟ ਸਿਲਕ ਦੁਖ ਮਾਇਆ ਕਰ ਲੀਨੇ ਆਪ ਦਸੇ। ਗੁਣ ਗਾਏ ਬੇਅੰਤ ਰਸਨਾ ਹਰਿ ਜਸੇ। ਸ਼ਲੋਕ। ਦ੍ਰਿਸ਼ਟੰਤ ਏਕੋ ਸੁਨਿਅੰਤ ਏਕੋ ਵਰਤੰਤ ਏਕੋ ਨਰਹਰਿ। ਨਾਮ ਦਾਨ ਜਾਚੰਤ ਨਾਨਕ ਦਿਆਲ ਪੁਰਖ ਕਿਰਪਾ ਕਰੇ। ਹਿਕ ਸੇਵੀ ਹਿਕ ਸਮਰਾ ਹਰਿ ਏਕਸ ਪੈ ਅਰਦਾਸ। ਨਾਮ ਵਖਰ ਧਨ ਸੰਚਿਆ ਨਾਨਕ ਸੱਚੀ ਰਾਸ। ਪਉੜੀ। ਪ੍ਰਭ ਦਿਆਲ ਬੇਅੰਤ ਪੂਰਨ ਇਕ ਏਹੋ। ਸਭ ਕਿਛ ਆਪੇ ਆਪ ਦੂਜਾ ਕਹਾ ਕੇਹੋ। ਆਪ ਕਰੋ ਪ੍ਰਭ ਦਾਨ ਆਪੇ ਆਪ ਲੇਹੁ। ਆਵਣ ਜਾਣਾ ਹੁਕਮ ਸਭ ਨਿਹਚਲ ਤੁਧ ਥਿਓ। ਨਾਨਕ ਮੰਗੇ ਦਾਨ ਕਰ ਕਿਰਪਾ ਨਾਮ ਦੇਹੁ। ਨਾਨਕ ਮੰਗੇ ਦਾਨ ਕਰ ਕਿਰਪਾ ਨਾਮ ਦੇਹੁ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।